ਮੇਰਾ ਨਾਮ}{|\text{ਸ਼ਪਾਲ ਸਿੰਘ}|} ਮੋਲੇ ਵਾਲੇ ਸਭ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਬਾਹਰ ਚ ਲੱਗਿਆ ਸੀਗਾ ਤੇ ਬਾਹਰੋਂ ਆਇਆ ਲਾਨ ਕੇ ਪਾ ਲੱਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀ ਮੇਰਾ ਭਰਾ ਛੋਟਾ ਕਿੰਨੀ ਪਤਾ ਨਹੀਂ ਪੰਜ ਗੋਲੀਆਂ ਦੱਸਦੇ ਆ 3 ਵੱਜੀਆਂ ਸੀ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਇਹ ਤੇ ਬਨੋਂ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ ਆ ਉਹਨੋਂ ਨੰਬਰ ਸਰ ਖੜਿਆ ਪਹਿਲਾਂ ਇੱਥੇ ਖੜਿਆ ਹੈਗਾ ਸਿਵਲ ਹਸਪੀਟਲ ਤੇ ਹੁਣ ਅਗਰ ਸਰ ਖੜਿਆ ਆ ਮਨਦੀ ਉਥੇ ਹੁਣ ਦੱਥੋਂ ਚੁਪੀਏ ਦੇ ਫੋਨ ਆਇਆ ਉਥੋਂ ਕੋਲੀ ਦੱਥੋਂ ਚੁਪੀਏ ਤੇ ਪਰਿਵਾਰ ਚ ਬੇਟੀ ਹੈ ਤੇ ਆਵੀ ਤੇ ਨਾਲ ਦੀ ਬੇਟੇ ਦੋ ਹੋਏ ਇੱਕ ਬਾਹਰ ਹੈ ਤਕ ਜੇਲ੍ਹ ਚ ਲੱਗੇ ਪਰ ਉਹਨੂੰ ਆਇਆ ਹੀ ਨਹੀਂ ਇੱਥੇ ਪੂਰਾ ਕੇਵਰ ਕਵਰ ਨਹੀਂ ਆਉਂਦਾ ਕੋਲ ਸਾਈ ਹਾਂਜੀ ਇਕ ਕੁਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਹਲੇਵਾਲਾ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਸਾਨੂੰ ਮਿਲਿਆ ਕਿ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਆ ਜਸਟ ਅਸੀਂ ਪਹੁੰਚੇ ਆ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਉਹ ਦੇਖੋ ਅਸੀਂ ਅਜੇ ਪਹੁੰਚੇ ਹੀ ਆ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਆ ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਇਹ ਤੁਹਾਨੂੰ ਦੱਸ ਦਾਂਗੇ ਰਨਾ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਮਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਆ ਜ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾ ਚਲੇ ਗਏ ਨੇ ਕਿਹਨੂੰ ਮਾਰਿਆ ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਕਿੰਨੀ ਏਜ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਸਾਰਾ ਕੰਮ ਕਰਦਾ ਉਹ ਤਾਂ ਈਟਿਕਸਾ ਚਲਾਉਂਦਾ ਜੀ ਕੀ ਲੱਗਦਾ ਕਰਨ ਜੀ ਕਰਨ ਜਸ ਦੇ ਕਰਕੇ ਹੀ ਹੋਇਆ ਹੋਗਾ ਜੀ ਕਿ ਕਿੱਦਾਂ ਦੇ ਜਿਹੜੇ ਆਏ ਨੂੰ ਮਾਰਨਗੇ ਅਸੀਂ ਖੁਰਤ ਨਹੀਂ ਦੇਖੇ ਅਗੇ ਵੀ ਪਰ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਹਾਲਤ ਹਾਲਤ ਨਾਜ ਕੀ ਹੈ ਜੀ ਅੰਮ੍ਰਿਤਸਰ ਰੈਫਲ ਕਰਤਾ ਹੈ ਅਮਨਦੀਪੋਸਟ ਤੇ ਹੁਣ ਸਾਗੀ ਪੁਲਿਸ ਪ੍ਰਸ਼ਾਸਨ ਪਿੰਡ ਚਲਾ ਗਿਆ ਇੱਥੇ ਨਹੀਂ ਅਜੇ ਤੱਕ ਆਇਆ